ਸੰਦੀਪ, ਉੱਠ।
ਕੀ ਗੱਲ ਹੋਈ ਆ?
ਮੈਂ ਦਫ਼ਤਰ ਜਾਣਾ ਮਾੜਾ ਜਿਹਾ, ਮੈਨੂੰ ਚਾਹ ਬਣਾ ਦੇ।
ਹੁਣੇ ਹਜੇ ਕੰਮ ਕਰਕੇ ਲੰਮੇ ਪਈ ਆ ਮੈਂ।
ਚਾਹ ਬਣਾ ਦੇ, ਮੈਂ ਥੋੜੀ ਬਣਾਉਣੀ ਆ, ਤੂੰ ਹੀ ਬਣਾ ਕੇ ਦੇਣੀ ਆ।
ਦਲਜੀਤ।
ਹਾਂਜੀ ਮੰਮੀ।
ਤੂੰ ਚਾਹ ਬਣਾਉਣ ਡਿਆ ਤੇ ਮੈਨੂੰ ਆਵਾਜ਼ ਦੇ ਦਿੰਦਾ, ਮੈਂ ਬਣਾ ਦਿੰਦੀ।
ਮੈਂ ਚਾਹ ਬਣਾਈ ਨਹੀਂ ਆ।
ਹਾਂ।
ਉਹ ਪਹਿਲੀ ਪਈ ਸੀ, ਉਹ ਹੀ ਗਰਮ ਕਰਕੇ ਪੀਣ ਲੱਗਾ।
ਤੇਰੇ ਮਾਮੇ ਦਾ ਫੋਨ ਆਇਆ ਸੀ, ਉਹਨਾਂ ਨੇ ਅੱਜ ਆਉਣਾ ਵਾ। ਉਹਨਾਂ ਨੂੰ ਨਾ ਤੇਰੀ ਨੌਕਰੀ ਬਾਰੇ ਪਤਾ ਲੱਗਾ ਤੇ ਆਂਦੇ ਸਾਨੂੰ ਬੜਾ ਦੁੱਖ ਜਿਹਾ ਲੱਗਾ।
ਮੈਂ ਜੀਂਦਾ ਹੀ ਆ, ਮਰਨੀ ਆ ਗਿਆ, ਐਡਾ ਉਹ ਹਿਰਖ ਕਰਨ ਆਉਣ ਲੱਗੇ ਆ।
ਦੱਸ ਤੂੰ ਜਿਹੜੀ ਗੱਲ ਹੈਗੀ ਆ, ਬੇਨਤੀ ਵਾਲੀ ਕਿਹੜੀ ਗੱਲ ਆ?
ਗੱਲ ਤਾਂ ਇਹ ਜਿੱਦਾਂ ਵਾ ਕਿ ਹੁਣ ਦਲਜੀਤ ਨਾਲ ਜਿਹੜਾ ਕੰਮ ਹੋਣ ਡਿਆ, ਇਹ ਕੋਈ ਓਹਲਾ ਤਾਂ ਹੈ ਨਹੀਂ।
ਹੂੰ।
ਤੇ ਜੇ ਮੰਨ ਲਓ ਇੱਕ ਭਰਾ ਠਾਂ ਜਾਂਦਾ ਹੋਵੇ ਤੇ ਮੈਂ ਇੱਥੇ ਆ ਜਾ, ਇੱਕ ਨੂੰ ਤਰੱਕੀ ਮਿਲੇ ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ। ਉਹਦੇ ਦਿਲ 'ਚ ਮੈਂ ਕਿਹਾ ਕੋਈ ਗੱਲ ਨਾ ਆਵੇ।
ਪਹਿਲਾਂ ਉਹਨੇ ਨੌਕਰੀ ਤੋਂ ਕਢਵਾਤਾ ਵਾ, ਉਹ ਚਾਹੁੰਦਾ ਵੀ ਮੇਰੇ ਆ ਕੇ ਤਰਲੇ ਮਾਰੇ। ਇਹ ਕੰਮ ਨਹੀਂ ਮੈਂ ਕਰਨਾ। ਨੌਕਰੀ ਨਾ ਲੈਣੀ ਮਨਜ਼ੂਰ ਵਾ, ਇਹਦੇ ਤਰਲੇ ਨਹੀਂ ਮਾਰਨੇ ਮੈਂ।